ਫਗਵਾੜਾ ਦੇ ਗੁਰਦੁਆਰਾ ਸੁਖਨਾਣਾ ਸਾਹਿਬ ਵਿਖੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਵਿਸ਼ੇਸ਼ ਮੀਟਿੰਗ ਦਾ ਯੋਜਨ ਹੋਇਆ ਐਂਡੀ ਟੀਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਾ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਸਾਥੀਓ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੀ ਗੁਰਦੁਆਰਾ ਸੁਖਨਾਣਾ ਸਾਹਿਬ ਮੀਟਿੰਗ ਹੋਈ ਹੈ ਜਿਹਦੇ ਵਿੱਚ ਮੁੱਖ ਇਸ਼ੂ ਜਿਹੜੇ ਆ ਉਹ ਸਭ ਤੋਂ ਇੱਕ ਨੰਬਰ ਤੇ ਜਿਹੜਾ ਨਵਦੀਪ ਜਲਵੇੜਾ ਉਹਨੂੰ ਜਿਹੜੀ ਹਰਿਆਣਾ ਸਰਕਾਰ ਨੇ ਮੁਹਾਲੀ 에ਰਪੋਰਟ ਤੋਂ ਚੱਕ ਲਿਆ ਸੀ ਔਰ ਚੁੱਕ ਕੇ ਉਸ ਤੋਂ ਬਾਅਦ ਉਸਤੇ ਬਹੁਤ ਤਸ਼ੱਦਦ ਕੀਤਾ ਜਾ ਰਿਹਾ ਉਹਨੂੰ ਬਰਖਤੇ ਲਟਾਇਆ ਜਾ ਰਿਹਾ ਉਹਨੂੰ ਬਾਰ-ਬਾਰ ਕਿੰਨੇ ਖੜਾ ਕੀਤਾ ਜਾ ਰਿਹਾ ਸੋ ਉਸਦੇ ਰੋਸ ਵਜੋਂ ਜਿਹੜਾ ਐਸਐਸਪੀ ਅੰਬਾਲਾ ਉਹ ਐਸਪੀ ਕਹਿੰਦੇ ਨੇ ਹਰਿਆਣੇ ਵਾਲੇ ਅਸੀਂ ਐਸਐਸਪੀ ਕਹਿੰਦੇ ਹਾਂ ਐਸਪੀ ਅੰਬਾਲਾ ਦੇ ਅਗੇ ਤਰ੍ਹਾਂ ਦੋ ਦਿਨ ਦਾ 17 ਤੇ 18 ਦਾ ਉਹਦੇ ਵਿੱਚ ਸ਼ਮੂਲੀਅਤ ਕਰਨਾ ਭਾਰਤੀ ਕਿਸਾਨ ਯੂਨੀਅਨ ਦੋਬਾ ਵੱਲੋਂ ਜਿਹਦੇ ਵਿੱਚ ਅਸੀਂ ਪ੍ਰੋਗਰਾਮ ਲੀਕਿਆ ਕਿ ਟੋਲ ਪਲਾजा ਜਿਹੜਾ ਲਾਡੋਆ ਜਿਹੜਾ ਕਿ ਫ੍ਰੀ ਕੀਤਾ ਹੋਇਆ ਉਸ ਟੋਲ ਤੋਂ 7 ਵਜੇ 17 ਜੁਲਾਈ ਨੂੰ ਇਕੱਠੇ ਹੋ ਕੇ ਇੱਕ ਕਾਫਲੇ ਦੇ ਰੂਪ ਦੇ ਵਿੱਚ ਅੰਮ੍ਰਿਤਸਰ ਨੂੰ ਜਾਣਾ ਸੋ ਸਾਰੇ ਸਾਥੀਆਂ ਨੂੰ ਕਿਸਾਨ ਵੀਰਾਂ ਨੂੰ ਹੋਰ ਵੀ ਜੇ ਕੋਈ ਵੀਰ ਜਾਣਾ ਚਾਹੁੰਦੇ ਨੇ ਸਾਰਿਆਂ ਨੂੰ ਬੇਨਤੀ ਹੈ ਕਿ 7 ਵਜੇ ਲਾਡੋਵਾਲ ਟੋਲ ਤੇ ਇਕੱਠੇ ਹੋ ਕੇ ਕਾਫਲੇ ਦੇ ਰੂਪ ਚ ਜਾਣਾ ਦੂਸਰੀ ਗੱਲ ਕਿਸਾਨ ਜਿਹੜਾ ਸਾਡਾ ਕਿਸਾਨ ਮਜ਼ਦੂਰ ਮੋਰਚਾ ਔਰ ਗੈਰ ਰਾਨੀਤਿਕ ਐਸਕੇਮ ਹੈ ਉਹਨਾਂ ਵੱਲੋਂ ਇੱਕ ਕਾਲ ਹੈ ਕਿ ਆਪਾਂ ਜਿਹੜਾ ਮੰਗ ਪੱਤਰ ਆਪਣਾ ਜਿਹਦੇ ਵਿੱਚ ਜਿਵੇਂ ਰਾਹੁਲ ਗਾਂਧੀ ਨੇ ਆਖਿਆ ਸੀ ਕਿ ਸਾਡੀ ਸਰਕਾਰ ਆਉਣ ਤੇ ਅਸੀਂ ਐਮਐਸਪੀ ਤੇ ਗਾਰੰਟੀ ਦੇਵਾਂਗੇ ਕਰਜ਼ਾ ਜਿਹੜਾ ਮਾਫ ਕਰਾਂਗੇ ਸੋ ਅਸੀਂ ਹੁਣ ਇੱਕ ਮੰਗ ਪੱਤਰ ਦੇਣਾ ਸਾਰੇ ਐਮਪੀਆ ਨੂੰ ਜਿਹੜੇ ਗੈਰ ਬੀਜੇਪੀ ਨੇ ਬੀਜੇਪੀ ਵਾਲਿਆਂ ਨਹੀਂ ਕਿਉਂਕਿ ਉਹ ਸੱਤਾ 'ਚ ਨੇ ਉਹ ਕਰਨਾ ਤੇ ਉਹ ਕਰਨ ਅਸੀਂ ਜਿਹੜੇ ਬੀਜੇਪੀ ਤੋਂ ਰਹਿਤ ਐਮਪੀ ਨੇ ਉਹਨਾਂ ਸਾਰਿਆਂ ਨੂੰ ਹੀ ਮੰਗ ਪੱਤਰ ਦੇਣੇ ਆ ਕਿ ਇੱਕ ਤੁਸੀਂ ਪ੍ਰਾਈਵੇਟ ਬਿੱਲ ਆਪਣਾ ਲੈ ਕੇ ਆਓ ਜਿਹਦੇ ਵਿੱਚ ਇਹ ਲਿਖਿਆ ਹੋਵੇ ਕਿ ਇਹਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ ਔਰ ਉਹਦੇ ਵਿੱਚ ਜਿਹੜਾ ਕਰਜ਼ਾ ਮਾਫ ਕੀਤਾ ਜਾਵੇ ਸੋ ਉਹ ਮੰਗ ਪੱਤਰ ਦੇਣੇ ਆ ਕੱਲ ਮਿਤੀ 8 ਜੁਲਾਈ ਨੂੰ ਉਹ ਸਾਰੇ ਹੀ ਜਿਹੜੇ ਐਮਪੀ ਨੇ ਪੰਜਾਬ ਦੇ ਉਹਨਾਂ ਦੇ ਘਰਾਂ ਦੇ ਉਹਨਾਂ ਦੇ ਦਫ਼ਤਰਾਂ ਦੇ ਅੱਗੇ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇਣੇ ਆ ਜਿਹਦਾ ਸਮਾਂ ਹੈਗਾ ਸਵੇਰੇ 10 ਵਜੇ ਤੋਂ 12 ਵਜੇ ਦਾ ਸੋ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ 10 ਵਜੇ ਰਾਈਟ ਮਿੱਥੇ ਹੋਏ ਪ੍ਰੋਗਰਾਮਾਂ ਦੇ ਮੁਤਾਬਕ ਉਹ ਸ਼ਾਹਪੁਰ ਜਲੰਧਰ ਲੁਧਿਆਣਾ ਉਹ ਮੋਹਾਲੀ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਸਾਡੇ ਸਾਥੀ ਜਿੱਥੇ ਜਿੱਥੇ ਜਾਣਗੇ ਉਹ ਮੰਗ ਪੱਤਰ ਦੇਣਗੇ ਰਾਤਰੀ ਜਥੇਬੰਦੀਆਂ ਨਾਲ ਰੱਖ ਕੇ ਛੁਏ ਸੇ ਤਰੀਕੇ ਨਾਲ ਇੱਕ ਸਭ ਤੋਂ ਭੱਖਦਾ ਜਿਹੜਾ ਮਸਲਾ ਉਹ ਫਗਵਾੜਾ ਮਿਲਦਾ ਹੈ ਜਿਹਦੇ ਵਿੱਚ ਸਾਡੀ ਬਕਾਇਆ ਰਾਸ਼ੀ ਕਈ ਸਾਲਾਂ ਦੀ ਹੁਣ ਤਾਂ ਕਹਿ ਸਕਦੇ ਆ 2-3 ਸਾਲ ਨਹੀਂ ਕਈ ਸਾਲਾਂ ਦੀ ਜਿਹੜੀ ਪੁਰਾਣੀ ਬਕਾਇਆ ਰਾਸ਼ੀ ਸਾਡੀ ਜਿਹਦੇ ਸਰਕਾਰ ਨੇ ਬੈਠ ਕੇ ਮਿਲ ਚਲਾਉਣ ਤੋਂ ਪਹਿਲਾਂ ਮੀਟਿੰਗ ਕੀਤੀ ਜਿਹਦੇ ਵਿੱਚ ਨਵੇਂ ਓਨਰ ਜਿਹੜੇ ਜਿਹੜੇ ਨਵੇਂ ਮਾਲਕ ਨੇ ਰਾਣਾ ਗੁਰਜੀਤ ਗਰੁੱਪ ਜਿਹੜਾ ਹੈ ਉਹਨਾਂ ਦੇ ਸੋ ਪੁੱਤਰ ਉਹਦੇ ਵਿੱਚ 인ਦਰਵੀਰ ਜਿਹੜਾ 인ਦਰਪ੍ਰਤਾਪ ਰਾਣਾ ਉਹ ਵਿੱਚ ਬੈਠੇ ਜਿਹੜੇ ਸੰਤਾਨਪੁਰ ਤੋਂ ਐਮਐਲਏ ਨੇ ਸੋ ਉਹਨਾਂ ਨੇ ਵਾਅਦਾ ਕੀਤਾ ਕਿ ਉਹਨਾਂ ਦੀ ਪ੍ਰਾਪਰਟੀ ਸਾਰੀ ਵੇਚ ਕੇ ਅਸੀਂ ਤੁਹਾਨੂੰ ਜਿਹੜੇ 30 April ਤੱਕ ਜਿਹੜੇ ਉਹ ਪੈਸੇ ਪਿਛਲਾ ਬਕਾਇਆ ਸਾਰਾ ਦੇ ਦੇਵਾਂਗੇ ਕਿ ਜਿਨ੍ਹਾਂ ਦੀਆਂ ਪਾਵਰ ਟਵਰਨੀਆਂ ਰਾਣਾ ਗਰੁੱਪ ਨੇ ਲਈਆਂ ਹੋਈਆਂ ਨੇ ਸਰ ਟੋਟਲ ਅਮਾਉਂਟ ਕਿੰਨੀ ਹੈ ਇਹ ਵਿੱਚ ਸਾਡੇ ਉਹ ਲਗਭਗ 27 ਕਰੋੜ ਜਿਹੜਾ ਪਿਛਲੇ ਸਾਲ ਦਾ ਬਕਾਇਆ ਖੜਾ ਕੋਈ 30 ਕਰੋੜ ਦੇ ਕਰੀਬ ਇਸ ਸੀਜ਼ਨ ਦਾ ਖੜਾ ਕਰੰਟ ਹੈ ਸੋ ਉਹ ਸਾਰੀ ਬਕਾਇਆ ਰਾਸ਼ੀ ਜਿਹੜੀ ਆ ਉਹ ਸਾਨੂੰ ਜਿਹੜੀ ਆ ਤੁਰੰਤ ਰਿਲੀਜ਼ ਕੀਤੀ ਜਾਵੇ ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਔਰ ਜਿਹੜੇ ਇਹਨੇ ਓਨਰ ਨੇ ਮਿਲਦੇ ਉਹਨਾਂ ਦੇ ਖਿਲਾਫ ਵੱਡਾ ਸੰਘਰਸ਼ ਲਿਖਾਂਗੇ ਉਹਦੇ ਵਿੱਚ ਕੋਈ ਵੀ ਹੋ ਸਕਦਾ ਹੈ ਉਹਦੇ ਵਿੱਚ ਮਿਲਦੇ ਗੇਟ ਘੇਰੇ ਜਾ ਸਕਦੇ ਆ ਹਾਈਵੇ ਰੋਕੇ ਜਾ ਸਕਦੇ ਆ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ ਜਿਨ੍ਹਾਂ ਨੇ ਵਿੱਚ ਬਹਿ ਕੇ ਫੈਸਲਾ ਕਰਾਏ ਨੂੰ ਢਾਈ ਮਹੀਨੇ ਬੀਤ ਗਏ ਨੇ ਤੇ ਹੁਣ ਤੱਕ ਉਹ ਕਿਉਂਕਿ 2.5 ਮਹੀਨੇ ਉਹਦੇ ਤੋਂ ਉੱਪਰ ਚਲੇ ਗਿਆ ਜਿਹੜਾ ਟਾਈਮ ਬੌਂਡ ਕੀਤਾ ਸੀ 30 ਅਪ੍ਰੈਲ ਸੋ ਉਹ ਹੁਣ ਤੱਕ ਉਹਨੂੰ ਲਾਗੂ ਨਹੀਂ ਕਰਾਇਆ ਸੋ ਇਸ ਕਰਕੇ ਇਹ ਵੀ ਅੱਜ ਦੀ ਮੀਟਿੰਗ ਸਰਬਸੰਮਤੀ ਨਾਲ ਪਾਸ ਕੀਤਾ ਕਿ ਜੇ ਆਉਣ ਵਾਲੇ ਦਿਨ ਸਰਕਾਰ ਨਹੀਂ ਇਹਦੇ ਤੇ ਕੋਈ ਐਕਸ਼ਨ ਲੈਂਦੀ ਨਵੇਂ ਓਨਰਾਂ ਤੇ ਸਾਡੀ ਪੇਮੈਂਟ ਨਹੀਂ ਪਉਂਦੀ ਖਾਤਿਆਂ 'ਚ ਤੇ ਫੇਰ ਵੱਡਾ ਸੰਘਰਸ਼ ਉਲੀਕਿਆ ਜਾਏ ਸਰ ਲਾਡੋ ਵਾਲੇ ਟੋਲ ਪਲਾਜਾ ਤੇ ਕਿੱਥੇ ਕਿੱਥੇ ਦੀ ਪਹੁੰਚੀ ਆਪਣੀ ਗੱਲਬਾਤ ਦੇਖੋ ਜਿਹੜਾ ਲਾਡੋ ਵਾਲ ਟੋਲ ਪਲਾਜਾ ਹੈ ਉਹ ਭਾਰਤੀ ਕਿਸਾਨ ਯੂਨੀਅਨ ਦੁਆਬਾ ਔਰ ਉਦੇ ਵਿੱਚ ਹੈ ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਦੋ ਯੂਨੀਅਨਾਂ ਨੇ ਰਲ ਕੇ ਇੱਥੇ ਜਿਹੜਾ ਐਜੀਟੇਸ਼ਨ ਸ਼ੁਰੂ ਕੀਤੀ ਸੀ ਜਿਹਦੀ ਮਿਆਦ 10 ਮਈ ਪੂਰੀ ਹੋ ਚੁੱਕੀ ਹੋਈ ਆ ਪਰ ਸਰਕਾਰ ਉਹਨੂੰ ਕਰਾਪਸ਼ਨ ਦੇ ਤਹਿਤ ਮੈਂ ਤਾਂ ਕਹੂੰਗਾ ਕਿ ਉਹਨੂੰ ਐਕਸਟੈਂਡ ਕਰਕੇ ਹੋਰ ਟਾਈਮ ਦੇਈ ਜਾਂਦੇ ਨੇ ਪਰ ਉਹ ਵੀ ਹੁਣ ਕੋਈ ਕਾਗਜ਼ ਪੱਤਰ ਦਿਖਾ ਨਹੀਂ ਸਕੇ ਸੋ ਉਹਨੂੰ ਸਦਾ ਲਈ ਆਪਾਂ ਫ੍ਰੀ ਕੀਤਾ ਹੋਇਆ ਜਿੰਨਾ ਚਿਰ ਜਥੇਬੰਦੀਆਂ ਨਾਲ ਬੈਠ ਕੇ ਸਰਕਾਰ ਗੱਲ ਤੈਅ ਨਹੀਂ ਕਰਦੀ ਕੋਈ ਉਹਦੇ ਲੀਗਲ ਡਾਕੂਮੈਂਟਸ ਨਹੀਂ ਦਿਖਾਉਂਦੀ ਉਨਾ ਚਿਰੇ ਬਿਲਕੁਲ ਟੋਲ ਫਰੀ ਰਹੇਗਾ ਉਸ ਤੋਂ ਬਾਅਦ ਜਿਹੜਾ ਉਹ ਲੀਗਲ ਡਾਕੂਮੈਂਟ ਦਿਖਾ ਲੈਣਗੇ ਉਸ ਤੋਂ ਬਾਅਦ ਫਿਰ ਬੈਠ ਕੇ ਕੋ ਫੈਸਲਾ ਕਰਾਂਗੇ ਅਗਲੀ ਲਾਂਡੀ ਦੀ ਫੇਤਾ ਹੋਏ